ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੱਬਰ ਵੱਛਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਤੇ ਇਸ ਵੇਲੇ ਕੱਬਰ ਵੱਛੇ ਨਗਰ ਦੇ ਵਿੱਚ ਫੌਜੀ ਦੇ ਕੋਲੇ ਤੁਹਾਨੂੰ ਤਿੰਨ ਐਨੀਮਲ ਵਿਖਾਵਾਂਗੇ ਜਿਹੜੇ ਇਸ ਵੇਲੇ ਫੋਰ ਸੇਲ ਵਿਕਾਊ ਆ। ਵੇਖਿਓ ਮੱਝ ਸੂਣ ਵਾਲੀ, ਕਰਮਾਂ ਵਾਲੀ ਦੀ ਤਿਆਰੀ, ਕੀ ਕਹਿਣੇ ਜੇ ਕਹਿ ਦਈਏ ਤਾਂ ਕੋਈ ਦੋ ਰਹਿਆ ਨਹੀਂ। ਦਿਨ ਹਜੇ ਲੈਂਦੀ ਆ ਤੇ ਕਰਮਾਂ ਵਾਲੀ ਨਾ ਬਹੁਤ ਸੋਹਣਾ ਲੇਵਾ ਭਾਂਡਾ ਆਪਦਾ ਤਿਆਰ ਕਰੀ ਫਿਰਦੀ ਤੇ ਬੜਾ ਚੰਗਾ ਦੁੱਧ ਪਾਇਆ ਹੋਇਆ। ਇਹ ਇਹ ਗੱਲ ਤਾਂ ਕਹਿਤੀ ਵੀ ਪਾਇਆ ਕਿਉਂਕਿ ਇਹ ਫੌਜੀ ਸਾਹਿਬ ਨੇ ਸੱਜਣੋ ਮੱਝ ਘਰੇ ਚੋਈ ਹੋਈ ਆ। ਆਹ ਝੋਟੀ ਵਪਾਰ ਲੈਣ ਦੇ ਵਿੱਚ ਆਈ ਆ, ਬਿਲਕੁਲ ਤਾਜ਼ੀ ਸੂਈ ਆ। ਇਹਦੇ ਥੱਲੇ ਕਿੰਨੀਆਂ ਧਾਰਾਂ, ਇਹਦੀ ਵੀ ਡਿਟੇਲ ਲਵਾਂਗੇ। ਇੱਕ ਸੱਜਣੋ ਗਊ ਵੀ ਆ ਫੋਰ ਸੇਲ ਵਿਕਾਊ। ਕੱਬਰ ਵੱਛੇ ਨਗਰ ਚੋਂ ਵਿਖਾ ਰਹੇ ਆ ਤੁਹਾਨੂੰ ਇਹ ਜਾਨਵਰ। ਨੇੜੇ ਮੁੱਦਕੀ ਸ਼ਹਿਰ ਆ ਜਾਂਦਾ, ਕਸਬਾ ਲਾ ਲਓ। ਤੇ ਆਂਢ ਗੁਆਂਢ ਦੀ ਗੱਲ ਕਰੀਏ ਤਾਂ ਚੰਦੜ ਮਸ਼ਹੂਰ ਆ ਪਿੰਡ, ਲਵਾਮ ਪਿੰਡ, ਕੱਬਰ ਵੱਛਾ ਨਗਰ ਜਿਹੜੀ ਤੁਹਾਨੂੰ ਵੀਡੀਓ ਵਿਖਾਉਣੇ ਪਏ ਆ। ਆਜੋ ਇਹਦੀ ਲਈਏ ਜਾਣਕਾਰੀ ਆਪਾਂ ਪਹਿਲਾਂ ਫੌਜੀ ਸਾਹਿਬ ਤੋਂ, ਜਿਹੜੀ ਅੱਜ ਮੱਲਾਂ ਵਰਗੀ ਝੋਟੀ ਆ। ਫੌਜੀ ਸਾਹਿਬ ਸਤਿ ਸ੍ਰੀ ਅਕਾਲ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ। ਬਸ ਵਧੀਆ, ਮੇਰਾ ਵਾਹਿਗੁਰੂ ਦੀਆਂ। Sandhu Dairy Farm ਦੇਖਣ ਤਾਂ ਤਮਾਮ ਭੈਣਾਂ ਭਾਈਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਮਿਹਰ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਰਾਤ ਚੌਗਣੀ ਤਰੱਕੀ।
ਹਾਂਜੀ, ਧੰਨਵਾਦ। ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਹਨਾ, ਜਿਹੜੇ ਆਪਾਂ ਨੂੰ ਇੰਨਾ ਪਿਆਰ ਸਤਿਕਾਰ ਦਿੰਦੇ ਆ, ਤੇ ਪ੍ਰਮਾਤਮਾ ਹੋਰ ਵੀ ਉਹਨਾਂ ਨੂੰ ਬਲ ਬਖਸ਼ੇ ਹਨਾ।
ਹਾਂਜੀ ਹਾਂਜੀ, ਪਿਆਰ ਸਤਿਕਾਰ ਦੇ ਰਹੇ ਆ, ਹੋਰ ਵੀ ਬਲ ਬਖਸ਼ੇ।
ਤੇ ਆਪਣਾ ਨਾਂ ਤੇ ਐਡਰੈਸ ਦੱਸ ਦਈਏ।
ਨਾਂ ਹਰਦੇਵ ਸਿੰਘ, ਪਿੰਡ ਕੱਬਰਵੱਛਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਪੈਂਦੀ ਆਪਾਂ ਨੂੰ ਮੁੱਦਕੀ, ਮੋਰਾਂ ਵਾਲੀ, ਲੁਆਮ, ਇਹ ਆਂਢ ਗੁਆਂਢ ਦੇ ਆਪਣੇ ਪਿੰਡ।
ਹਾਂਜੀ, ਹਾਂ, ਤੇ ਆਪਣਾ ਮੋਬਾਈਲ ਨੰਬਰ ਜੀ?
ਸੱਤਰ ਅੱਠ ਤਿਹੱਤਰ ਤਿਰਾਸੀ ਇੱਕ ਪਚਾਨਵੇਂ।
ਹਾਂਜੀ। ਤੇ ਫੌਜੀ ਸਾਹਿਬ, ਆ ਮੈਂ ਤਾਂ ਆਪਣੇ ਘਰੇ ਚੋਂ ਹੀ ਆ ਨਾ,
ਇਹ ਮੱਝ ਆਪਣੀ ਘਰ ਦੀ ਹੋਈ ਆ।
ਹਨਾ?
ਹਾਂਜੀ, ਤੀਸਰਾ ਸੂਆ ਸੂ ਰਹੀ ਹੈ।
ਤੀਜਾ ਸੂਆ,
ਪਹਿਲਾ ਸੂਆ ਸੂਈ ਹੋਈ ਆ, ਇਹਦੀ ਕੱਟੀ ਆਪਣੇ ਕੋਲ ਉਹ ਵੀ ਸੂਪੀ ਆ ਦੋਂਦੀ।
ਦੋਂਦੀ ਹਨਾ?
ਹਾਂਜੀ, ਦੂਜੇ ਸੂਏ ਦੀ ਕੱਟੀ ਆਪਣੇ ਕੋਲ ਖੜੀ ਹੈ ਤੇ ਤੀਸਰਾ ਸੂਆ ਇਸ ਟਾਈਮ ਸੂ ਰਹੀ ਸੂ ਰਹੀ ਹੈ।
ਠੀਕ ਆ। ਤੀਜਾ ਸੂਆ ਸੂੰਦੀ ਆ।
ਹਾਂਜੀ,
ਤੇ ਦਿਨ ਕਿੰਨੇ ਪਏ ਆ?
ਦਿਨ ਸਹੀ ਇਹਦੇ ਤੇਈ ਤਰੀਕ ਨੂੰ ਪੂਰੇ ਆ,
ਅੱਜ ਹੋ ਗਈ ਸਤਾਰਾਂ, ਹਜੇ ਛੇ ਦਿਨ ਇਹਦੇ ਦਿਨ ਪੂਰੇ ਹੋਣ ਚ ਵੀ ਪਏ ਆ, ਤੇ ਦਿਨ ਹਜੇ ਦੋ ਤਿੰਨ ਉੱਤੇ ਵੀ ਲੈ ਸਕਦੀ ਆ
ਸਤਾਰਾਂ, ਛੇ ਦਿਨ ਰਹਿੰਦੇ ਉਸ ਹਿਸਾਬ ਨਾਲ ਪੂਰੇ ਹੋਣ ਚ ਪਏ ਹੈਗੇ। ਉੱਤੇ ਵੀ ਲੈ ਸਕਦੀ ਆ, ਪੂਰਿਆਂ ਤੇ ਵੀ ਸੂ ਸਕਦੀ ਆ।
ਹਨਾ,
ਹਾਂਜੀ, ਇਹ ਪਰਮਾਤਮਾ ਦੇ ਹੱਥ 'ਚ ਆ।
ਹੱਥ ਚ ਆ।
ਹਾਂਜੀ,
ਤੇ ਦੁੱਧ ਜੇ ਗੱਲ ਕਰੀਏ ਤਾਂ ਫੌਜੀ ਸਾਹਿਬ, ਪਹਿਲੇ ਸੂਏ ਦੂਜੇ ਸੂਏ ਕਿੱਥੋਂ ਸਟਾਰਟ ਹੋਈ ਤੇ ਕਿੱਥੇ ਗੱਲ ਮੁੱਕੀ?
ਜਿਹੜਾ ਪਹਿਲੇ ਸੂਏ ਇਹਨੇ ਦਿੱਤਾ ਹੈਗਾ ਬਾਰਾਂ ਤੋਂ ਲਾ ਕੇ ਤੇਰਾਂ ਲੀਟਰ ਤੱਕ ਦਿੱਤਾ।
ਠੀਕ ਆ,
ਦੂਸਰੇ ਸੂਏ ਸੋਲਾਂ ਪਲੱਸ ਲੀਟਰ ਚੋਇਆ ਹੋਇਆ, ਤੇ ਸੋਲਾਂ ਪਲੱਸ ਦੀ ਆਪਾਂ ਅਗਲੇ ਨੂੰ ਤਸੱਲੀ ਦੇਵਾਂਗੇ।
ਠੀਕ ਆ, ਠੀਕ ਆ, ਠੀਕ ਆ।
ਤੇ ਤੀਸਰੇ ਸੂਏ ਦਾ ਹੁਣ ਕਿੰਨਾ ਦੇਊਗੀ, ਜੇਕਰ ਆਪਣੀ ਸੇਲ ਹੋ ਗਈ ਅਗਲੇ ਦੇ ਹੱਥ 'ਚ ਕਿੰਨਾ ਲੈ ਸਕਦਾ, ਜੇ ਆਪਣੀ ਸੇਲ ਨਹੀਂ ਹੋਈ ਫਿਰ ਆਪਾਂ ਚਵਾ ਫਿਰ ਚਵਾ ਕੇ ਦੇਵਾਂਗੇ, ਫਿਰ ਸੋਲਾਂ ਤੋਂ ਪਲੱਸ ਚਵਾ ਕੇ ਦੇਵਾਂਗੇ, ਫਿਰ ਉਸ ਟਾਈਮ ਉਸ ਟਾਈਮ ਦਾ ਰੇਟ ਕਰਾਂਗੇ।
ਹਾਂ, ਆਪਾਂ ਚਵਾ ਕੇ ਵੀ ਦੇ ਦਿਆਂਗੇ, ਸੋਲਾਂ ਤੋਂ ਪਲੱਸ ਚਵਾ ਕੇ ਦੇਵਾਂਗੇ। ਹਾਂ, ਨਹੀਂ ਸਿਆਣੀ ਗੱਲ।
ਬਾਕੀ ਭਰੋਸਾ ਇੰਨਾ ਇਹਦਾ ਵਿਚਾਰੀ ਦਾ, ਦੋ ਮਹੀਨੇ ਛੱਡੀ ਹੋਈ ਹੈ ਸਿਰਫ।
ਅੱਛਾ, ਵੀ ਟਾਈਮ ਤੋਂ ਟਾਈਮ ਮਿਲਦੀ ਆ।
ਹਾਂ, ਟਾਈਮ ਤੋਂ ਟਾਈਮ ਮਿਲਦੀ ਆ, ਦੋ ਮਹੀਨੇ ਛੱਡੀ ਟੀਕੇ ਤੋਂ।
ਠੀਕ ਆ। ਤੇ ਇਹ ਗੱਬਣ ਟੀਕੇ ਤੋਂ ਕਿ ਮਾਲੀ ਤੋਂ? ਕਿਹੜੇ ਟੀਕੇ ਤੋਂ ਆ?
ਟੀਕਾ ਸਟਰਾ ਮੇਰੇ ਕੋਲ ਪਏ ਹੈਗੇ ਆ, ਇਹ ਆਪਣਾ ਜੱਗਾ ਨਹੀਂ ਡਾਕਟਰ, ਇਹ ਤੋਂ ਭਰਾਇਆ ਹੋਇਆ।
ਠੀਕ ਆ। ਹਾਂ, ਉਹ ਸਟਰਾ ਵੇਖ ਕੇ ਆਪਾਂ ਦੱਸ ਦਿਆਂਗੇ ਵੀ ਇਹਦੇ ਤੋਂ ਗੱਬਣ।
ਹਾਂ ਹਾਂ, ਸਟਰਾ ਪਿਆ ਹੋਇਆ
ਜਿਵੇਂ ਆਪਾਂ ਇਹਦੀ ਝੋਟੀ ਸਵਾਈ ਆ ਤਾਂ ਉਹ ਨੀਲੀ ਰਾਵੀ ਦੇ
ਨੀਲੀ ਰਾਵੀ ਦਾ। ਹਾਂਜੀ, ਉਹ ਲਾਹੌਰੀ ਬੁੱਲ ਦੀ ਕੱਟੀ ਆ।
ਲਾਹੌਰੀ ਬੁੱਲ ਦੀ ਕੱਟੀ ਆ ਗਈ ਇਹਦੀ ਧੀ ਤੋਂ।
ਹਾਂਜੀ, ਇਹਦੀ ਧੀ ਤੋਂ ਬਹੁਤ ਸੋਹਣੇ ਦੁੱਧ ਤੇ ਚੱਲ ਰਹੀ ਉਹ ਦੋਂਦੀ,
ਓਕੇ। ਤੇ ਤੇ ਆਪਾਂ ਘਰੇ ਚੋਈ ਆ, ਚੋਣ ਚਾਣ ਪੋਲੀ ਸੀ ਨਾ ਜਮਾਂ ਹੀ, ਸੌ ਦੀ ਸੌ ਮੈਂ ਆ।
ਬਿਲਕੁਲ ਰੂੰ ਵਰਗੀ ਪੋਲੀ, ਸੌ ਦੀ ਸੌ, ਇੱਕ ਪੈਸਾ ਵੀ ਵਿੱਚੋਂ ਖੋਟ ਨਹੀਂ ਗਈ।
ਹਾਂ, ਨਹੀਂ ਠੀਕ ਆ।
ਬਾਕੀ ਇਹ ਆ ਅੱਠ ਲੀਟਰ ਦੁੱਧ ਕੱਢਣਾ, ਸਾਢੇ ਅੱਠ ਲੀਟਰ ਡੰਗ ਦਾ, ਤੇ ਪਸਮਾ ਤੇ ਤੋੜਨ ਵਾਲੇ ਤੋੜੂ, ਗਾਂ ਚੋਣ ਵਾਲਾ ਤੇ ਕਹਿ ਦਈਏ ਵੀ ਅੱਠ ਲੀਟਰ ਦਾ ਪਸਮਾ ਉਸ ਹਿਸਾਬ ਨਾਲ ਹੀ ਚੱਲਦਾ ਹੈਗਾ।
ਤੇ ਹਾਂ, ਵਾਕਿਆ ਹੀ।
ਹਾਂ
ਤੇ ਬਾਕੀ ਕਰਮਾਂ ਵਾਲੀ ਦਾ ਥਾਣਾ ਜਿਹੜਾ ਉਹ ਵੀ ਤੁਹਾਨੂੰ ਦੱਸੂਗਾ। ਵੇਖੋ ਸੱਜਣੋ, ਬਹੁਤ ਚੰਗੀ ਮੱਝ ਵਿਖਾ ਰਹੇ ਆ ਤੁਹਾਨੂੰ ਕੱਬਰ ਵੱਛੇ ਨਗਰ ਦੀ, ਘਰ ਦੀ ਮੈਂ। ਤੇ ਫੌਜੀ ਸਾਹਿਬ ਇਹਦੀ ਤੋਰ ਤਾਂ ਕਰਾਈਏ ਚੈੱਕ, ਫਿਰ ਮੈਂ ਤੁਹਾਨੂੰ ਸੱਜਣੋ ਇਹਦੀ ਝੋਟੀ ਵਿਖਾਊਂਗਾ।
ਹਾਂਜੀ,
ਦੋਂਦੀ ਆ ਤੇ ਬਹੁਤ ਚੰਗੇ ਦੁੱਧ ਤੇ ਚੱਲ ਪਈ ਆ। ਕਿੰਨੇ ਦਿਨਾਂ ਦੀ ਸੂਈ ਝੋਟੀ ਇਹਦੀ?
ਆਈ ਗਿਆਰ੍ਹਵਾਂ ਦਿਨ ਆ ਸੂਈ ਨੂੰ ਉਹਨੂੰ ਬਾਈ,
ਗਿਆਰਾਂ ਦਿਨਾਂ ਦੀ ਸੂਈ ਆ ਤੇ ਬਾਰਾਂ ਲੀਟਰ ਹੁਣ ਮੈਨ ਵਾਲਾ ਦੁੱਧ ਆ ਕਰਮ ਵਾਲੀ ਕੋਲੇ, ਇਹਦੀ ਧੀ ਥੱਲੇ ਸੱਜਣੋ।
ਬਾਰਾਂ ਲੀਟਰ ਮੈਨ ਵਾਲਾ ਦੁੱਧ ਆ ਉਹਦੇ ਥੱਲੇ ਇਸ ਟਾਈਮ।
ਤੇ ਕੱਦ ਹਿਸਾਬ ਦਾ ਤੇ ਕਰਮਾਂ ਵਾਲੀ ਬੜੀ ਸੋਹਣਾ ਰੰਗ ਰੂਪ ਝੋਟੀ ਨੇ ਬੜੀਆਂ ਨਖਾਰਾਂ ਨਖੂਰਾਂ ਕੱਢੀਆਂ। ਤੇ ਇਹਦੀ ਤੋਰ ਤੁਸੀਂ ਚੈੱਕ ਕਰ ਲਓ। ਤੇ ਸਾਂਭੀ ਵੀ ਹੁਣ ਫੌਜੀ ਨੇ ਚੰਗੀ ਆ ਨਾ ਪੁੱਤ ਓਏ, ਫੌਜੀ ਦੇ ਪੈਰ ਨਹੀਂ ਲੱਗਣ ਦਿੰਦੀ।
ਆ
ਵੇਖੋ ਕਿਆ ਬਾਤਾਂ ਸੱਜਣੋ, ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ ਕਰਮਾਂ ਵਾਲੀ।
ਮੋਹ ਕਰਦੀ,
ਤੁਸੀਂ ਵੀ ਪੈਸੇ ਸੱਜਣੋ ਖਰਚਨੇ ਇਹਦੇ ਤੇ, ਤੇ ਪ੍ਰਮਾਤਮਾ ਤੁਹਾਨੂੰ ਵੀ ਨੀਰ ਇਹਦਾ ਜਿਹੜਾ ਪਿਆਵੇ ਕਰਮਾਂ ਵਾਲੀ ਦਾ। ਤੇ ਤੀਜਾ ਸੂਆ ਘਰ ਦੀ ਮੈਂ। ਫੌਜੀ ਸਾਹਿਬ ਫਿਰ ਇਹਦਾ ਰੇਟ
ਇੱਕ ਇੱਕ ਧਾਰ ਦਾ ਵੀ ਫਰਕ ਨਹੀਂ ਹੈ ਥਣ ਦੇ ਵਿੱਚ, ਅਗਲੇ ਦਾ ਅਗਲੇ ਦਾ ਤੇ ਪਿਛਲੇ ਨਾਲ ਪਿਛਲੇ ਦਾ, ਇੱਕ ਧਾਰ ਦਾ ਵੀ ਫਰਕ ਨਹੀਂਗਾ।
ਥਣਾ ਥਣਾ ਲਿਓ। ਠੀਕ ਆ, ਓਕੇ।
ਪੂਰ ਛਿੱਟਾ ਭੋਰਾ ਨਹੀਂ, ਉਂਗਲ ਵਰਗੀ ਧਾਰ ਮੋਟੀ ਆਊਗੀ,
ਵੀ ਐ ਨਹੀਂ ਹੈਗਾ ਹਨਾ ਵੀ ਕੋਈ ਲੈ ਜੂਗਾ ਤੇ ਯਾਦ ਨਾ ਕਰੂ,
ਇੱਕ ਪੈਸੇ ਇੱਕ ਬਸ ਪੈਸੇ ਦੀ ਵੀ ਖੋਟ ਨਹੀਂ ਗੀ।
ਜਿਹੜਾ ਲੈ ਗਿਆ ਕਰੂ ਯਾਦ।
ਕਰੋ ਯਾਦ।
ਗਿੱਠ ਚੌੜਾ ਲੇਵਾ ਸੱਜਣੋ।
ਹਾਂਜੀ,
ਤੇ ਫਿਰ ਰੇਟ ਇਹਦਾ ਉੱਤੋਂ ਵੀ ਦੋ ਫੁੱਟ ਚੌੜੀ ਆ, ਨੋਟ ਕਰ ਲਿਓ।
ਜਿਹੜਾ ਅੱਜ ਦਾ ਰੇਟ ਹੈਗਾ ਵੀਰ ਕੁਲਦੀਪ, ਉਹ ਹੈਗਾ ਡੇਢ ਲੱਖ ਰੁਪਈਆ, ਉਹਦੇ ਵਿੱਚੋਂ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਆ, ਠੀਕ ਆ, ਕੋਈ ਸ਼ੱਕ ਨਹੀਂ, ਚੀਜ਼ ਆ ਸੋਨਾ ਮੰਗਣਾ।
ਹਾਂ, ਉਹ ਮਾਨ, ਹਾਂਜੀ ਬਿਲਕੁਲ। ਦੁੱਧ ਸੂਪ ਹੀ, ਉਸ ਤੋਂ ਬਾਅਦ ਕਿੰਨਾ ਤਲਾਉਣੇ ਆ ਉਸ ਦਿਨ ਉਹ ਰੇਟ ਕਰਾਂਗੇ।
ਘਰ ਦੇ ਮਾੜੀ ਜੀ ਪਿੱਛੋਂ ਤੇ ਦੂਜਾ ਸੂਆ ਝੋਟੀ ਵੀ ਵਿਖਾਈਏ ਆਪਾਂ ਜਿਹੜੀ ਆਪਣੀ ਵਪਾਰ ਚ ਆਈ ਆ।
ਆ ਪੁੱਤ
ਵੇਖੋ ਸੱਜਣੋ,
ਲੈ ਪੁੱਤ ਮੇਰਾ
ਇਹ ਲਓ ਹੁਣ ਗੈਸ ਤੁਸੀਂ, ਫੌਜੀ ਨੇ ਤੁਹਾਨੂੰ ਵੀਹ ਨਹੀਂ ਦੁੱਧ ਦੱਸਤਾ, ਜੇ ਕਹਿ ਹੁੰਦਾ ਨਾ ਵੀਹ ਚੋਇਆ ਤੇ ਕੋਈ ਐ ਨਹੀਂ ਵੀ ਦੋ ਰਾਇਆਂ ਹੋਣਗੀਆਂ।
ਪਰੇ ਨੂੰ
ਫੌਜੀ ਸਾਹਿਬ ਲੇਵਾ ਤੁਸੀਂ ਘਰੇ ਚੋਈ ਹੋਰ ਵੀ ਬਣਾਊਗੀ ਨਾ?
ਚੱਕਰ ਕੱਲ ਨੂੰ ਲੇਵਾ, ਮੈਂ ਕਹਿੰਦਾ ਬੈਠਣਾ ਔਖਾ ਹੋ ਜਾਂਦਾ ਮੱਝ ਦਾ।
ਅੱਛਾ, ਫਿਰ ਮਿੱਟੀ ਪੋਲੇ ਥਾਂ ਟਰਾਲੀ ਲਵਾਉਣੀ ਪੈਂਦੀ ਆ।
ਹਾਂਜੀ, ਮੈਂ ਕਹਿੰਦਾ ਵੀ ਵੀਹ ਆਪਾਂ ਕਹਿ ਦਿੰਦੇ ਅੱਜ, ਪਰ ਕੱਲ ਨੂੰ ਜਦੋਂ ਆਪਾਂ ਚਵਾ ਕੇ ਦੇਣਾ ਨਾ, ਜੇ ਨਾ ਕਿਸੇ ਨਾਲ ਸੌਦਾ ਹੋਇਆ, ਫਿਰ ਅਗਲੇ ਨੇ ਉਸ ਦਿਨ ਵੀਹ ਕਹਿ ਰਿਹਾ ਸੀਗਾ, ਅੱਜ ਤਾਂ ਸੋਲਾਂ ਸਤਾਰਾਂ ਚਵਾ ਰਿਹਾ ਫੌਜੀ ਸਾਹਿਬ।
ਹਾਂ, ਝੂਠੇ ਨਹੀਂ ਹੋਣਾ।
ਝੂਠੇ ਨਹੀਂ ਹੋਣਾਗਾ, ਸੋਲਾਂ ਤੋਂ ਪਲੱਸ ਚਵਾਵਾਂਗੇ ਜਿੱਦੇ ਚਵਾਇਆ।
ਜੇ ਚੰਗਾ ਬੰਦਾ ਲੈ ਗਿਆ ਤਾਂ ਫੌਜੀ ਇਹ ਤੋਂ ਅਠਾਰਾਂ ਵੀਹ ਵੀ ਚੋ ਸਕਦਾ।
ਚੋ ਸਕਦਾ, ਕਿਉਂਕਿ ਆਪਣੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਸੇਵਾ ਉਸ ਹਿਸਾਬ ਦੀ ਹੁੰਦੀ ਹੈਗੀ ਆ, ਜ਼ਿਆਦਾ ਸੇਵਾ ਨਹੀਂ ਆਪਾਂ ਕਹਿੰਦੇ।
ਹਾਂ, ਤੇ ਆਹ ਝੋਟੀ ਆਪਣੀ
ਇਹ ਝੋਟੀ ਦੂਜਾ ਸੂਆ ਅਗਲੀ ਵੀਰ।
ਇਹ ਤਾਂ ਆਪਣੇ ਕੋਲੇ ਵਪਾਰ ਲੈਣ ਚ ਆਈ ਆ।
ਹਾਂਜੀ, ਵਪਾਰ ਲਾਈਨ ਦੇ ਵਿੱਚ ਆਈ ਹੈ। ਪਰੇ ਪੁੱਤ, ਦੂਜਾ ਸੂਆ।
ਠੀਕ ਆ, ਦੂਜਾ ਸੂਆ। ਤੇ ਇਹਨੇ ਪਹਿਲਾਂ ਨੇ ਕਿੰਨਾ ਕੁ ਦੁੱਧ ਪਾਇਆ ਤੇ ਕਦੋਂ ਸੂਈ ਆ?
ਇਹ ਮਾਲਕਾਂ ਨੇ ਦੱਸਿਆ ਵੀ ਗਿਆਰਾਂ ਲੀਟਰ ਚੋਇਆ ਆਪਾਂ ਅੱਜ।
ਠੀਕ ਆ, ਜਾਤ ਕੁਆਲਿਟੀ ਚੰਗੀ ਆ
ਜਾਤ ਕੁਆਲਿਟੀ ਚੰਗੀ ਹੈਗੀ, ਝੋਟੀ ਵੀ ਚੰਗੀ ਆ।
ਤੇ ਚੋਣ ਚਾਣ ਇੱਕ ਨੰਬਰ।
ਚੋਣ ਇੱਕ ਨੰਬਰ, ਬੱਚਾ ਕੱਟਾ।
ਬੱਚਾ ਇਹਦੇ ਕੋਲੇ ਕੱਟਾ,
ਅੱਜ ਸਵੇਰ ਦੀ ਚਵਾਈ ਹੋਈ ਹੈ, ਸਿਰਫ ਰਾਤ ਸੂਈ ਇਹ।
ਰਾਤ ਸੂਈ ਆ, ਜੇਰ ਜੂਰ ਪਾਤੀ ਓਕੇ ਹਨਾ?
ਜੇਰ ਜੂਰ ਪਾਤੀ ਬਿਲਕੁਲ ਓਕੇ। ਜੇਰ ਦੀ ਆਪਣੇ ਕੋਲ ਵੀਡੀਓ ਵੀ ਹੈਗੀ ਆ, ਫੋਟੋ ਖਿੱਚੀ ਵੀ ਹੈਗੀ ਆ,
ਠੀਕ ਆ, ਤੇ ਬੋਲੇ ਚੋਂ ਮਾੜੀ ਮੋੜ ਸਾਫ਼ ਕੀਤੀ ਓਕੇ ਆ ਨਾ?
ਸਾਫ਼ ਕੀਤੀ ਆ। ਕਟਰੂ ਨੂੰ ਚੰਗਾ ਕੇ ਸੁਬਾਹ ਬੋਲਾ ਤਿੰਨ ਕੁ ਲੀਟਰ ਬੋਲਾ ਚੋਇਆ ਹੈਗਾ।
ਠੀਕ ਆ, ਚਲੋ ਧੰਨਵਾਦ।
ਐਵੇਂ ਆਪਾਂ ਕਹਿ ਦਈਏ ਪੰਜ ਲੀਟਰ ਚੋਲਿਆ।
ਨਹੀਂ ਨਹੀਂ, ਐਡੀ ਛੇਤੀ ਪੰਜ ਕਿੱਥੋਂ ਦਿੰਦੀਆਂ, ਬੱਚੇ ਰੀ ਆਉਂਦੀਆਂ ਬਿਲਕੁਲ, ਫੇਰ ਆਉਣੀਆਂ ਦੁੱਧ ਤੇ।
ਹਾਂ ਹਾਂ, ਕਿਉਂਕਿ ਖਾ ਪੀ ਖਾ ਪੀ ਕੇ ਬੋਲੇ ਤੇ ਆਉਣਾ ਇਹਨਾਂ ਨੇ ਵਿਚਾਰਿਆਂ ਨੇ।
ਤੇ ਇਹਨੂੰ ਤੋਰੇ ਦੀ ਕਰਾ ਦਈਏ ਚੈੱਕ।
ਹਾਂਜੀ,
ਲਓ ਵੀ ਸੱਜਣੋ, ਦੂਜਾ ਸੂਆ ਤੇ ਜਾਮਨ ਵਰਗੀ ਕਾਲੀ, ਥਣ ਲੇਵੇ ਦੀ ਕੁਆਲਿਟੀ ਚੰਗੀ ਤੇ ਸਿੰਗ ਵੀ ਕਿੰਗਰੇ ਵਾਲਾ। ਤੇ ਇਹ ਤੁਹਾਨੂੰ ਮੈਂ ਭਾਅ ਨਾ ਦਵਾ ਦੂੰਗਾ ਕਿਉਂਕਿ ਇਹ ਵਪਾਰ ਲੈਣ ਚਾਹੀਏ ਤੇ ਉਹ ਬਈ ਘਰੇ ਰਿਕਾਰਡ ਸਮੇਤ ਝੋਟੀ ਆ ਜਿਹੜੀ ਇੱਕ ਨੰਬਰ ਵਿਖਾਤੀ ਤੁਹਾਨੂੰ। ਆਹ ਚੈੱਕ ਕਰ ਲਓ ਇਹਦਾ ਲੇਵਾ ਭਾਂਡਾ। ਬਾਰਾਂ ਲੀਟਰ ਦੁੱਧ ਕੱਟੀ ਪਾਈ ਜਾਊ ਫੌਜੀ ਸਾਹਿਬ ਇਹ ਵੀ ਆਰਾਮ ਨਾਲ।
ਆਰਾਮ ਨਾਲ ਪਾਊਗੀ।
ਤੇ ਕਹਿੰਦਾ ਕੀ ਇਹ ਸਰੀਰਕ ਢਾਂਚਾ ਢੁੰਚਾ, ਬਾਕੀ ਬੱਚੇ ਬੁੱਚੇ ਤੇ ਓਕੇ ਆ ਹਨਾ?
ਐਡੀ ਝੋਟੀ ਨੂੰ ਬਾਰਾਂ ਲੀਟਰ ਕਹਿੰਦਾ ਕੀ ਆ? ਆਪਾਂ ਬੱਚੇ ਤੋਂ ਓਕੇ ਆ।
ਨਹੀਂ ਠੀਕ ਆ, ਹਾਂ ਕਾਲਾ।
ਇਹੀ ਬੱਚਾ ਇਹਦਾ ਕੱਟਾ।
ਤੇ ਸੱਜਣੋ ਇਹਦੀ ਨਾ ਤੋਰ ਚੈੱਕ ਕਰੋ, ਫਿਰ ਮੈਂ ਤੁਹਾਨੂੰ ਉਹ ਝੋਟੀ ਦੀ ਵੀ ਉਹ ਜਿਹੜੀ ਤੁਹਾਨੂੰ ਇੱਕ ਨੰਬਰ ਤੇ ਮੱਝ ਵਿਖਾਤੀ ਨਾ ਮੈਂ, ਤੀਜਾ ਸੂਆ ਉਹਦੀ ਕੱਟੀ,
ਹਾਂਜੀ, ਕਾਲਾ ਸ਼ਾਹ। ਬਾਰਾਂ ਲੀਟਰ ਤੇ ਉਹ ਆ ਗਈ, ਕੀ ਉਹਦਾ ਕੱਦ ਦੇਖੇ ਡੱਡ ਜੀ ਹੈ,
ਹਾਂ ਉਹਦਾ ਕੱਦ ਛੋਟਾ, ਇਹਦਾ ਤਾਂ ਲੇਵਾ ਭਾਂਡਾ ਦੀ ਮੈਨੂੰ ਹੀ ਲੱਗਾ ਕਰਮਾਂ ਵਾਲੀ।
ਬਹੁਤ ਕੱਦ ਛੋਟਾ ਉਹਦਾ।
ਤੇ ਆਹ ਝੋਟੀ ਵੀ ਆਪਦੀ ਜਗ੍ਹਾ ਤੇ ਸੱਜਣੋ ਸਾਰੀ ਸੋਨਾ ਹੀ ਆ। ਤੇ ਫੌਜੀ ਸਾਹਿਬ ਇਹ ਕਿੰਨੇ ਦੀ ਦੇ ਦਿਆਂਗੇ ਆਪਾਂ ਜੇ ਕੋਈ ਅੱਜ ਬੌਲੇ ਤੇ ਲੈਂਦਾ?
ਇਹ ਰੇਟ ਵੀਰ ਆਪਾਂ ਸਤਾਸੀ ਹਜ਼ਾਰ ਕਰਦੇ ਇਹਦਾ।
ਅੱਸੀ ਤੇ ਸੱਤ, ਸਤਾਸੀ ਹਜ਼ਾਰ।
ਹਾਂਜੀ, ਸਤਾਸੀ ਹਜ਼ਾਰ, ਦੋ ਦੋ ਹਜ਼ਾਰ ਦਾ ਮਾਨਤਾਨ ਕਰ ਦਾਂਗੇ ਉਹਦੇ ਵਿੱਚੋਂ ਆਪਾਂ।
ਤੇ ਕਿੰਨੇ ਦੀ ਦੇ ਦਈਏ? ਪਚਾਸੀ ਹਜ਼ਾਰ ਦੀ।
ਹਾਂਜੀ।
ਬਾਕੀ ਜਿਹੜਾ ਫੋਨ ਲਾਊਗਾ, ਬਾਕੀ ਸੀਲ ਸੂਲ ਚੰਗੀ ਆ ਹਨਾ?
ਹੂੰ ਬਾਕੀ ਜੈਲੀ ਬਹੁਤ ਹੈਗੀ ਆ, ਜੈਲੀ ਬਹੁਤ, ਜੈਲੀ ਦਾ ਕੋਈ ਅੰਤ ਨਹੀਂ ਗਾ ਇਹਦਾ।
ਨਹੀਂ ਠੀਕ ਆ ਯਾਰ, ਐ ਨਹੀਂ ਹੈਗਾ ਵੀ ਬੱਚਾ ਕੋਲੇ ਲਾਵਾਂ।
ਹਾਂ, ਉਹਨਾਂ ਨੇ ਆਪਾਂ ਨੂੰ ਇਹ ਆਖਿਆ ਸੀਗਾ, ਕਹਿੰਦੇ ਪਹਿਲੇ ਸੂਏ ਵੀ ਜ਼ਿਆਦਾਤਰ ਅਸੀਂ ਕਟਰੂ ਦਾ ਕੀ ਕਰਦੇ ਹੈਗੇ ਆ, ਛੇਤੀ ਹਟਾਉਣ ਦੀ ਕੋਸ਼ਿਸ਼ ਕਰਦੇ ਪਸ਼ੂ ਨਾਲੋਂ।
ਠੀਕ ਆ। ਵੀ ਯਾਰ ਕਈ ਵਾਰੀ ਉੱਨੀ ਇੱਕੀ ਰੱਬ ਨਾ ਕਰੇ ਬੱਚੇ ਨੂੰ ਹੋ ਜੇ ਤੇ ਇਹ ਤਾਂ ਨਹੀਂ ਵੀ ਭੱਜਿਆ ਲੱਤਾਂ ਮਾਰੂਗੀ ਚਲਾ ਚਲਾ।
ਉਸ ਤੋਂ ਬਾਅਦ ਜਿਹੜੀ ਪਹਾੜੇ ਤੇ ਲੱਗ ਜੇ, ਹਾਂ ਵੀ ਟੀ ਕਹਿੰਦੇ ਸਾਨੂੰ ਟੀਕਾ ਲਾਉਣ ਦੀ ਪ੍ਰੋਬਲਮ ਨਹੀਂ ਪੈਂਦੀ ਫਿਰ, ਵੀ ਸਿੱਧਾ ਆਪਦਾ ਧੂੜੇ ਤੇ ਲਾ ਲਈਦਾ ਪਸ਼ੂ।
ਨਹੀਂ, ਸਿਆਣੀ ਗੱਲ ਆ। ਨਹੀਂ, ਵੈਸੇ ਨਾ ਤਕਰੀਬਨ ਹੁਣ ਮਈਆਂ ਟੀਕੇ ਬਦਲਦੇ ਜਾਂਦੇ ਆ ਤੇ ਆਪਣੇ ਕੋਲੇ ਵੀ ਵਪਾਰ ਲੈਣ ਚ ਆ ਜਾਂਦੀਆਂ ਤੇ ਸੀਲ ਨਿਕਲਦੀਆਂ ਵੀ ਬੱਚੇ ਦੀ ਪਰਵਾਹ ਨਹੀਂ ਕਰਦੀਆਂ ਨੇ, ਪੁਰਾਣੀਆਂ ਮਈਆਂ ਨਹੀਂ ਨੇੜੇ ਆਉਣ ਦਿੰਦੀਆਂ ਸੀ।
ਹਾਂਜੀ, ਸੀਲ ਨਿਕਲਦੇ ਕੋਈ, ਹਾਂ ਟੀਕਾ ਕੋਈ ਵੀ ਨਹੀਂ ਨਹੀਂ ਆਉਣ ਦਿੰਦੇ ਅਸੀਂ ਨੇੜੇ। ਇਹ ਤਾਂ ਕਰਮ ਵਾਲੀਆਂ ਜਿਵੇਂ ਮਰਜ਼ੀ ਉਵੇਂ ਬਹਿ ਜਾ ਥੱਲੇ ਇਹਨਾਂ ਦੇ ਭਾਵੇਂ।
ਹਾਂ, ਕੋਈ ਸ਼ੱਕ ਨਹੀਂ, ਵਾਕਿਆ ਹੀ। ਤੇ ਸੱਜਣੋ, ਫੌਜੀ ਸਾਹਿਬ ਆਹ ਕਰੀ ਦੇ ਮਾੜੀ ਜਿਹੀ ਇੱਕ ਵਾਰੀ ਹੋਰ ਇਹਨੂੰ, ਫਿਰ ਆਪਾਂ ਉਹ ਵੀ ਜਾਨਵਰ ਵਿਖਾਈਏ।
ਲੈ ਪੁੱਤ ਹੋ ਪਰੇ ਪਰੇ ਹੋ ਮੇਰਾ ਸ਼ੇਰ, ਪਰੇ ਹੋ ਇੱਧਰ ਨੂੰ
ਵੇਖੋ ਸੱਜਣੋ, ਲੈ ਇੱਥੇ ਕਰ ਲਓ ਮਾੜਾ ਜਿਹਾ, ਫੇਰ ਨਾ ਤੁਸੀਂ ਪੈਸੇ ਖਰਚਣੇ ਆ ਤੇ ਐ ਨਾ ਕਿ ਉਹ ਵੀ ਕੋਈ ਯਾਰ ਨਹੀਂ, ਬਸ ਓਕੇ ਜਮਾ ਐਨ ਤਸੱਲੀਆਂ ਕਰਾਤੀਆਂ ਆਪਾਂ।
ਇੱਥੇ ਉਧਰ ਕਰ ਲੈਣੇ ਨੇ ਤਾਂ।
ਸੱਜਣੋ, ਆਹ ਝੋਟੀ ਉਹਦੀ ਧੀ ਆ, ਆਹੀ ਨਾ ਫੌਜੀ ਸਾਹਿਬ?
ਹਾਂਜੀ,
ਆਹ ਜਿਹੜੀ ਝੋਟੀ ਉਹਦੀ ਧੀ ਆ ਤੇ ਗਿਆਰਾਂ ਦਿਨਾਂ ਦੀ ਸੂਈ ਤੇ ਬਾਰਾਂ ਲੀਟਰ ਤੇ ਐਨ ਚੱਲ ਪਈ।
ਗਿਆਰਾਂ ਦਿਨਾਂ ਦੀ ਸੂਈ ਆ, ਬਾਰਾਂ ਲੀਟਰ ਤੇ ਚੱਲ ਪਈ ਹੈਗੀ ਆ।
ਵੇਖੋ, ਆ ਉਹਦੀ ਧੀ ਆ ਸੱਜਣੋ, ਜਿਹੜੀ ਤੀਜਾ ਸੂਆ ਮੱਝ ਘਰ ਦੀ ਫੌਜੀ ਸਾਹਿਬ ਵੇਚ ਰਹੇ ਆ।
ਚੋਈ ਵੀ ਆ ਹੁਣ ਕਰਮ ਵਾਲੀ,
ਇਹਨੇ ਵੀ ਕੱਟੀ ਦਿੱਤੀ ਬਹੁਤ ਚੰਗੀ ਹੈ ਨਾ।
ਕਰਮ ਕੱਟੀ ਲਾਹੌਰੀ ਬੁੱਲ ਦੀ
ਵੇਖੋ ਸਫਾਈਆਂ ਸਫੂਈਆਂ, ਕਿਆ ਬਾਤਾਂ। ਤੇ ਫੌਜੀ ਸਾਹਿਬ ਬੜੀ ਖਰੀ ਨਿਕਲੀ ਹੈ ਨਾ ਕਰਮਾਂ ਵਾਲੀ।
ਬਹੁਤ, ਮੈਂ ਕਹਿੰਦਾ ਵੀ ਅੰਤ ਹੀ ਕੋਈ ਨਹੀਂ ਖਰੀ ਇੰਨੀ ਨਿਕਲੀ ਆ।
ਨਹੀਂ, ਠੀਕ ਆ, ਚਲੋ ਹਾਂ, ਆਪਾਂ ਚੋਂਦੀ ਮੇਰੇ ਸਾਹਮਣੇ ਤੁਸੀਂ, ਅਸੀਂ ਬਾਹਲੀ ਨਹੀਂ ਵਿਖਾਉਂਦੇ, ਫੇਰ ਅਗਲਾ ਮੰਗਣ ਨਾ ਲੱਗ ਜੇ।
ਚੋਈ ਵੀ ਹੁਣ ਆਪਣੀ ਇਹ। ਹਾਂਜੀ,
ਤੇ ਹਾਂ, ਇਹ ਨਹੀਂ ਦਿੰਦਾ ਫੌਜੀ।
ਨਹੀਂ ਮੰਗਣ ਬਹੁਤ ਫੋਨ ਲਾਏ ਇਹਦੇ ਬਾਰੇ, ਇਹ ਨਹੀਂ ਦਿੰਦਾ ਗਾ।
ਹਾਂ, ਇਹ ਰਵਾ ਰੱਖਾਂਗੇ ਹਨਾ।
ਰੱਖਾਂਗੇ ਰਵਾ।
ਠੀਕ ਆ। ਤੇ ਆਹ ਗਊ ਆਪਣੀ ਕਿਹੜਾ ਸੂਆ ਜੀ?
ਗਊ ਤੀਜਾ ਸੂਆ ਮਾਲਕਾਂ ਨੇ ਦੱਸਿਆ, ਮਹੀਨੇ ਤੋਂ ਡੇਢ ਮਹੀਨੇ ਲਗਭਗ ਸੂਈ ਆ ਇਸ ਟਾਈਮ।
ਠੀਕ ਆ, ਠੀਕ ਆ ਜੀ। ਮਹੀਨੇ ਡੇਢ ਦੀ ਸੂਈ ਹੋ ਗਈ ਤੇ ਇਹਦੇ ਮਗਰ ਆ ਗਿਆ ਵੱਛਾ ਤੇ ਇਹਦੇ ਕੋਲੇ ਦੁੱਧ।
ਹਾਂਜੀ, ਉਹ ਬੱਚਾ ਇਹਦੇ ਪਿੱਛੇ। ਹਾਂਜੀ, ਦੁੱਧ ਹੈ ਤੇਰਾਂ ਲੀਟਰ, ਤੇਰਾਂ ਲੀਟਰ ਤੋਂ ਪਲੱਸ ਹੀ ਆ, ਪਰ ਬਾਰਾਂ ਮੰਨ ਕੇ ਸੌਦਾ ਕੋਈ ਵੀ ਕਰ ਲਿਆ ਆਪਣੇ ਨਾਲ, ਕੋਈ ਵੀ ਸੌਦਾ ਕਰ ਲੇ।
ਠੀਕ ਆ, ਬਾਰਾਂ ਮੰਨ ਕੇ ਕੋਈ ਵੀ ਸੌਦਾ ਕਰ ਲੇ। ਹੁਣ ਚੋਲੀ ਕਿ ਚੋਣ ਵਾਲੀ ਆ?
ਨਹੀਂ ਚੋਣੀ।
ਹਜੇ ਚੋਣ ਵਾਲੀ ਆ।
ਹਾਂਜੀ,
ਠੀਕ ਆ, ਇਹਨੂੰ ਤੋਰ ਕਰਾ ਦਈਏ ਚੈੱਕ।
ਤੋਰ ਕਰਾ ਦਾਂਗੇ।
ਬਾਕੀ ਤਾਂ ਸੀਲ ਸੂਲ ਆ।
ਸੀਲ ਸਾਹਿਬ ਪੂਰੇ ਫੁੱਲ ਆ, ਸੀਲ ਸਾਹਿਬ ਦਾ ਕੋਈ ਅੰਤ ਨਹੀਂਗਾ।
ਠੀਕ ਆ।
ਬਾਕੀ ਗਾਈਆਂ ਸੀਲ ਹੀ ਹੁੰਦੀਆਂ ਇਹ।
ਹਾਂ, ਜਾਤ ਬਰੀਡ ਫੌਜੀ ਸਾਹਿਬ ਬਹੁਤ ਇਹਦੀ,
ਜਾ ਜਾਤ ਬਰੀਡ ਬਹੁਤ ਗਰਮੀ ਜ਼ਿਆਦਾ ਮੰਨਦੀ ਆ। ਹੁਣ ਜਿਵੇਂ ਜਿਵੇਂ ਠੰਡ ਉਤਰ ਆਈ ਨਾ, ਤੇ ਹੁਣ ਇਹਨਾਂ ਦਾ ਸਹੀ ਰੁੱਤ ਹੀ ਇਹਨਾਂ ਦੀ ਹੁਣ ਆ ਰਹੀ ਹੈ।
ਗਰਮੀ ਜ਼ਿਆਦੇ ਮੰਨਦੀ। ਹੁਣ ਜਿਵੇਂ ਸਿਆਲ ਆ ਗਿਆ ਗਾ। ਹਾਂ, ਹੁਣ ਆਈ ਇਹਦੀ ਰੁੱਤ ਵਾਕਿਆ ਹੀ। ਸਰੀਰਕ ਢਾਂਚਾ ਵੱਡਾ ਸੱਜਣੋ।
ਪਹਿਲਾਂ ਤਾਂ ਗਰਮੀ ਦਾ ਕਰਕੇ ਦੁੱਧ ਹੀ ਨਹੀਂ ਚੜਦੀਆਂ ਸੀ, ਹੁਣ ਠੰਡ 'ਚ ਹੀ ਚੜਨਾ ਇਹਨਾਂ ਨੇ
ਨਹੀਂ ਚੜਦੀਆਂ ਸੀ ਵਾਕਿਆ ਕੋਈ ਸ਼ੱਕ ਨਹੀਂ। ਹਜੇ ਤਾਂ ਤੇਰੇ ਕੱਚਾ ਕੁੱਚਾ ਜਿਹੜਾ ਨਾ ਆਹ ਇਹ ਰੂਹ ਖੁਸ਼ ਕਰ ਦਿੰਦਾ ਪਸ਼ੂ ਦੀ।
ਕਰ ਦਿੰਦਾ।
ਠੀਕ ਹੈ, ਇਹ ਤਾਂ ਕਹਾਣੀ ਖਤਮ ਕਰ ਲਈ ਆਪਾਂ, ਸਭ ਨੇ ਪੱਕੇ ਕਰ ਲਏ, ਆਪਦੇ ਸੌਖ ਮਾਰਿਆ ਨੇ ਸੱਜਣੋ। ਤੇ ਪਰ ਜਦੋਂ ਪਸ਼ੂ ਕੱਚੇ ਤੇ ਬਹਿੰਦਾ ਨਾ ਯਾਰ, ਦੁੱਗਣਾ ਹੋ ਜਾਂਦਾ।
ਹਾਂਜੀ,
ਤੇ ਫੌਜੀ ਸਾਹਿਬ ਇਹਦਾ ਰੇਟ ਫਿਰ
ਇਹਦਾ ਰੇਟ ਤਾਂ ਆਪਾਂ ਬਿਲਕੁਲ ਟੁਕੜਾ ਹੀ ਵਾਲੇ ਕਰ ਦੇਣਾ ਬਾਈ।
ਹੋਰ ਜਾਣਦੇ ਹੁਣ ਇਹਨੂੰ।
ਹਾਂ, ਰੇਟ ਇਹਦਾ ਪੈਂਤੀ ਹਜ਼ਾਰ ਆ, ਉਹਦੇ ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ ਹਜ਼ਾਰ ਰੁਪਏ ਦਾ।
ਠੀਕ ਆ, ਚੌਂਤੀ ਹਜ਼ਾਰ ਦੀ।
ਚੌਂਤੀ ਹਜ਼ਾਰ ਦੀ, ਠੰਡੀ ਸੀਲ ਫੁੱਲ ਆ, ਨਾ ਪੂਰ ਛਿੱਟਾ, ਉਹ ਆਪਣੀ ਫੁੱਲ ਗਰੰਟੀ ਹੋਊਗੀ ਇਹਦੀ।
ਠੀਕ ਆ, ਉਹ ਤਾਂ ਆਪਾਂ ਨੂੰ ਪਤਾ ਹੀ ਆ, ਆਪਣੇ ਕੋਲੇ ਕੋਈ ਐ ਨਹੀਂ ਹੈਗਾ ਵੀ ਦੱਸਣਾ ਕੁਛ ਤੇ ਨਿਕਲਣਾ ਕੁਛ।
ਹੂੰ ਬਾਕੀ ਨਿਆਣਾ ਵੀ ਨਾ ਪਾ ਪਾਉਂਦੀ, ਇਹੋ ਜਿਹੇ ਕੋਈ ਚੱਕਰ ਨਹੀਂ ਇਹਨੂੰ ਵਿਚਾਰੇ ਨੂੰ।
ਠੀਕ ਆ।
ਬਸ ਹੋਈ।
ਨਹੀਂ ਠੀਕ ਆ, ਓਕੇ ਆ। ਤੇ ਵੱਛਾ ਤਾਂ ਨਹੀਂ ਛੱਡਦੇ ਹੋਣੇ, ਉਵੇਂ ਹੀ ਚੋ ਲਈਦੀ ਆ।
ਨਾ ਬੱਚਾ ਨਹੀਂ ਛੱਡੀਦਾ, ਬੱਚੇ ਨੂੰ ਪਿਆਈਦਾ, ਬੱਚੇ ਨੂੰ ਵੈਸੇ ਪਿਆਈਦਾ ਦੁੱਧ।
ਠੀਕ ਆ। ਤੇ ਸੱਜਣੋ ਮੈਂ ਨਾ ਤੁਹਾਨੂੰ ਜਿਹੜੀ ਉਦੋਂ ਗਾਂਹ ਮੰਨ ਕੇ ਚੱਲੀਏ, ਉਹ ਤਾਂ ਆ ਗਈ ਉਹਦੀ ਧੀ, ਤੇ ਉਦੋਂ ਗਾਂਹ ਉਹਦੀ ਧੀ ਨੇ ਜਿਹੜੀ ਕੱਟੀ ਲਾਈ ਉਹ ਆ। ਫੌਜੀ ਸਾਹਿਬ ਕਰਿਓ ਮਾੜੀ ਜੀ ਖੜੀ। ਆ ਗਿਆਰਾਂ ਦਿਨਾਂ ਦੀ ਕੱਟੀ ਆ ਸੱਜਣੋ, ਨਾਂ ਵੀ ਰੱਖਤਾ ਫੌਜੀ ਨੇ, ਕਰਤਾ ਤੈ ਸੱਜਣੋ।
ਉੱਠ ਪੁੱਤ ਸੋਮਾ, ਓਏ ਸੋ।
ਇਹ ਕਰਮ ਵਾਲੀਆਂ ਦੀ ਕਦੇ ਕਦੇ ਲਾਈਵ ਚਵਾਈਆਂ ਚ ਆਉਣੀਆਂ। ਵੇਖੋ ਕੱਟੀ ਜਿਉਂਦੀ ਰਵੇ ਸੱਜਣੋ। ਤੇ ਧੰਨਵਾਦ ਤੁਹਾਡਾ ਫੌਜੀ ਸਾਹਿਬ, ਬੁਲਾ ਦਈਏ ਫਤਿਹ।
ਹਾਂਜੀ,
ਤੇ ਚਲੋ ਕਰ ਦਿਓ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਫਿਰ। ਤੇ ਜੇ ਕੋਈ ਸੁਨੇਹਾ ਪੱਤਰ ਦੇਣਾ ਤੇ ਉਹ ਵੀ ਦੇ ਦਈਏ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਬਸ ਜੀ, ਸਾਰੇ ਵੀਰ ਆਪਣੇ ਆਪਣੇ ਤੋਂ ਜ਼ਿਆਦਾ ਸਿਆਣੇ ਆ, ਇਹਨਾਂ ਦੇ ਸਿਖਾਏ ਆਪਾਂ ਸਿੱਖਦੇ ਆ, ਆਪਣੇ ਆਪ ਤੋਂ ਕੋਈ ਵੀ ਨਹੀਂ ਸਿੱਖ ਸਕਦਾਗਾ।
ਹਾਂ ਵਾਕਿਆ ਹੀ ਵਾਕਿਆ ਹੀ ਵਾਕਿਆ ਨਹੀਂ ਸਿੱਖ ਸਕਦਾ ਹਨਾ ਵੀ
ਹੂੰ ਬਸ ਇੰਨਾ ਵੀ ਜੋ ਆਪਾਂ ਕਹਿਤਾ ਨਿਕਲੂਗਾ ਉਹ।
ਇਹ ਗਰੰਟੀਆਂ।
ਹਾਂ, ਇਹ ਗਰੰਟੀਆਂ, ਜਿਹੜਾ ਕਹਿਤਾ ਨਿਕਲੂ ਉਹ।
ਹਾਂ ਚਲੋ ਅੱਗੇ ਅਕਾਲ ਪੁਰਖ ਨੇ ਕਰਨਾ
ਹਾਂ, ਅੱਗੇ ਅਕਾਲ ਪੁਰਖ ਨੇ ਕਰਨਾ। ਅਗਲਾ ਲਿਜਾ ਕੇ ਇਹਦੇ ਤੋਂ ਵੀਹ ਵੀ ਲੈ ਲੇ ਤੇ ਅਗਲਾ ਲਿਜਾ ਕੇ ਦਸ ਤੇ ਠੱਲ ਲੇ।
ਤੇ ਹਾਂ ਸੇਵਾ ਉਹਦੀ। ਹਾਂ ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਠੀਕ ਆ ਫੌਜੀ ਸਾਹਿਬ।